ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਅੱਜ ਆਪਾਂ ਜਾਣਾ ਸੀਗਾ ਚੌੜੇ ਪਿੰਡ 'ਚ ਬਾਈ ਪੰਮੇ ਡੂਮੇਵਾਲ ਜੀ ਦੇ ਪ੍ਰੋਗਰਾਮ ਤੇ। ਤੇ ਆਪਾਂ ਪਹਿਲਾਂ ਪਹੁੰਚ ਗਏ ਬੰਗਿਆਂ। ਬੰਗਿਆਂ ਲੈ ਕੇ ਆਪਾਂ ਔਰੋ ਵਾਈਟ ਤੋਂ ਸੈਲਡ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਭੈਣਾਂ ਦਾ, ਜਿਨ੍ਹਾਂ ਨੇ ਗ੍ਰੀਨ ਸਿਟੀ ਦੇ ਲੰਗਰ ਦੇ ਵਿੱਚ 3 ਦਿਨ ਸੇਵਾ ਕੀਤੀ, ਜਿਨ੍ਹਾਂ ਨੇ ਤਨ ਮਨ ਧਨੋਂ ਸਹਿਯੋਗ ਦਿੱਤਾ। ਸਭ ਤੋਂ ਵੱਧ ਧੰਨਵਾਦ ਸੰਤ ਬਾਬਾ ਕਨ੍ਹਈਆ ਸਿੰਘ ਜੀ ਤੇ ਉੱਥੇ ਦੇ ਮੁੱਖ ਸੇਵਾਦਾਰ ਸੰਤ ਬਾਬਾ ਗੁਰਬਚਨ ਸਿੰਘ ਜੀ ਪਠਲਾਵੇ ਵਾਲੇ, ਸਰਦਾਰ ਹਰਪਾਲ ਸਿੰਘ ਜੀ ਪਠਲਾਵਾ, ਹਰਜਿੰਦਰ ਸਿੰਘ ਜੀ ਗ੍ਰੀਨ ਸਿਟੀ ਵਾਲੇ, ਜੱਸਾ ਸੋਤਰਾ ਜੀ ਖਮਾਚੋਂ ਪਿੰਡ ਦੀ ਸੰਗਤ ਵੱਲੋਂ, ਜੀਂਦੋਵਾਲ ਦੀ ਪਿੰਡ ਦੀ ਸੰਗਤ, ਝਿੱਕਾ, ਉੱਚਾ ਪੱਦੀ, ਸਾਰੇ ਪਿੰਡਾਂ ਦੀਆਂ ਇਲਾਕਾ ਨਿਵਾਸੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਸੇਵਾ ਕੀਤੀ। ਇਸੇ ਤਰ੍ਹਾਂ 14 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਫਿਰ ਇੱਕ ਵਾਰ ਗ੍ਰੀਨ ਸਿਟੀ ਦੇ ਵਿੱਚ ਛੋਲੇ ਪੂਰੀ ਦਾ ਲੰਗਰ ਜਿਹੜਾ ਉਹ ਚਲਾਇਆ ਜਾਵੇਗਾ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਹੱਥ ਜੋੜ ਕੇ ਕਿ ਉਸ ਦਿਨ ਵੀ ਵੱਧ ਤੋਂ ਵੱਧ ਸੇਵਾ ਦੇ ਵਿੱਚ ਯੋਗਦਾਨ ਪਾਓ। ਵਾਹਿਗੁਰੂ ਜੀ ਕਾ ਖਾਲਸਾ,
ਸਾਰੀ ਸੰਗਤ ਦਾ ਕੀਤਾ ਧੰਨਵਾਦ ਲੰਗਰ ਵਾਲੀ ਦਾ। ਤੇ ਆਪਾਂ ਮੋਟਰਸਾਈਕਲ ਲੈ ਕੇ ਪਹੁੰਚ ਗਏ ਨੌਰੇ। ਲੰਗਰ ਚੱਲ ਰਿਹਾ ਸੀ ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਸੁੱਚਾ ਸਿੰਘ ਜੀ, ਸੰਤ ਬਾਬਾ ਸਤਨਾਮ ਸਿੰਘ ਜੀ, ਕਿਲ੍ਹਾ ਆਨੰਦਗੜ੍ਹ ਵਾਲਿਆਂ ਦਾ। ਉਸ ਤੋਂ ਅੱਗੇ ਨੌਰੇ ਆਪਣੇ ਬਹੁਤ ਪਰਮ ਮਿੱਤਰ ਜੱਸੀ ਬਾਈ ਨੌਰੇ ਤੋਂ, ਉਹਨਾਂ ਨੇ ਲੰਗਰ ਲਗਾਇਆ ਹੋਇਆ ਸੀ ਆਪਣੇ ਘਰ ਦੇ ਵਿੱਚ ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ। ਉਸ ਤੋਂ ਬਾਅਦ ਦੋ ਲੰਗਰ ਚੱਲ ਰਹੇ ਆ ਜੀ ਪੱਲੀ ਚਿੱਕੀ ਤੇ। ਰਾਹ ਦੇ ਵਿੱਚ ਜਾਂਦਿਆਂ ਜਾਂਦਿਆਂ ਸਾਨੂੰ ਪੱਲੀ ਚਿੱਕੀ ਦੇ ਵਿੱਚ ਪੈਦਲ ਯਾਤਰਾ ਵਾਲੇ ਸਿੰਘ, ਇੱਕ ਪੈਦਲ ਯਾਤਰਾ ਜੋ ਅੰਮ੍ਰਿਤਸਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਜਾ ਰਹੀ ਸੀ, ਕਾਫੀ ਸੰਗਤ ਸੀਗੀ ਨਾਲ, ਬਾਬਾ ਜੀ ਹੁਣੀ, ਪੰਜ ਪੰਜ ਸਿੰਘ ਵੀ ਜਿਹੜੇ ਇਸ ਪੈਦਲ ਮਾਰਚ ਦੀ ਅਗਵਾਈ ਕਰ ਰਹੇ ਸਨ। ਤੇ ਆਪਾਂ ਪਹੁੰਚ ਗਏ ਜੀ ਪੱਲੀ ਚਿੱਕੀ ਤੇ ਸੰਗਤ ਹਲੇ ਪੱਲੀ ਝਿੱਕੀ ਪਹੁੰਚ ਰਹੀ ਸੀ। ਤੇ ਉਧਰੋਂ ਸੰਗਤ ਹੋਲੇ ਮਹੱਲਾ ਮਨਾ ਕੇ ਵਾਪਸ ਵੀ ਬਹੁਤ ਸੰਗਤ ਵਾਪਸੀ ਘਰ ਲਈ ਵਾਪਸੀ ਆ ਰਹੇ ਸਨ। ਬਹੁਤ ਸੰਗਤ ਦਾ ਪਿਆਰ, ਸਤਿਕਾਰ ਇੱਕ ਦੂਜੇ ਪ੍ਰਤੀ, ਜੈਕਾਰਿਆਂ ਦੀ ਗੂੰਜ ਦੇ ਵਿੱਚ ਹੋਲੇ ਮਹੱਲੇ ਦੀ ਸਮਾਪਤੀ ਤੇ ਸੰਗਤ ਦਾ ਘਰ ਜਾਣਾ, ਘਰ ਵਾਪਸੀ ਹੋਣੀ। ਤੇ ਗਾਹਾਂ ਕੋਟ ਪੱਲੀਆਂ ਵੀ ਜਿਹੜਾ ਇੱਕ ਲੰਗਰ ਚੱਲ ਰਿਹਾ ਸੀਗਾ। ਉਸ ਤੋਂ ਬਾਅਦ ਸਾਡੇ ਬਹੁਤ ਸਤਿਕਾਰਯੋਗ ਵੱਡੇ ਬਾਬਾ ਜੀ, ਬਾਬਾ ਜਥੇਦਾਰ ਬਾਬਾ ਸਵਰਨਜੀਤ ਸਿੰਘ ਜੀ, ਮਿਸਲ ਸ਼ਹੀਦ ਦਾ ਤਰਨਾ ਦਲ ਵਾਲੇ, ਉਹਨਾਂ ਦੇ ਡੇਰੇ ਦੇ ਉੱਤੇ ਵੀ ਲਗਾਤਾਰ 21 ਤਰੀਕ ਤੋਂ ਲੈ ਕੇ 28 ਤਰੀਕ ਤੱਕ ਜਿਹੜੇ ਲੰਗਰ ਆ ਉਹ ਚੱਲਣੇ ਆ, ਚੱਲ ਵੀ ਰਹੇ ਆ। ਰਸ ਦਾ ਤੇ ਪ੍ਰਸ਼ਾਦੇ ਦਾ, ਜਲੇਬੀਆਂ ਦਾ, ਚਾਹ ਪਕੌੜਿਆਂ ਦਾ ਲੰਗਰ, ਬਹੁਤ ਵੱਡੀ ਸੇਵਾ ਆਲੇ ਦੁਆਲੇ ਦੇ ਇਲਾਕਾ ਨਿਵਾਸੀਆਂ ਦੀ, ਸੰਗਤਾਂ ਦੀ। ਤੇ ਬਾਬਾ ਸਵਰਨਜੀਤ ਸਿੰਘ ਜੀ ਹੁਣੀ। ਆਪਾਂ ਪਹੁੰਚ ਗਏ ਜੀ ਚੌੜੇ, ਜਿੱਥੇ ਸੀਗਾ ਪ੍ਰੋਗਰਾਮ। ਤੇ ਸਾਡੇ ਬਹੁਤ ਸਤਿਕਾਰਯੋਗ ਜੈ ਸਿੰਘ ਜੀ ਰੋੜੀ, ਡਿਪਟੀ ਸਪੀਕਰ ਪੰਜਾਬ। ਉਸ ਤੋਂ ਸਿੱਧੀ ਪੰਮਾ ਡੂਮੇਵਾਲ ਸਾਹਿਬ ਦੀ
ਸਦਾ ਹੀ ਬੇਅੰਤ ਹੈ।
ਆਦਿ ਨਾਹੀ ਅੰਤ ਹੈ, ਸਦਾ ਹੀ ਬੇਅੰਤ ਹੈ।
ਆਦਿ ਨਾਹੀ ਅੰਤ ਹੈ, ਸਦਾ ਹੀ ਬੇਅੰਤ ਹੈ।
ਆਦਿ ਨਾਹੀ ਅੰਤ ਹੈ, ਸਦਾ ਹੀ ਬੇਅੰਤ ਹੈ।
ਏਕੇ ਦਾ ਹੀ ਰੂਪ ਹੈ ਜਿਨ੍ਹਾਂ ਜੀਆ ਜੰਤ ਹੈ।
ਤੇਰਾ ਹੀ ਰੂਪ ਹੈ ਜਿਨ੍ਹਾਂ ਜੀਆ ਜੰਤ ਹੈ।
ਅਸੀਂ ਉਹਦੇ ਉਹ ਸਾਡਾ ਆਪੇ ਅੰਸ਼ ਵੰਸ਼ ਹੈ।
ਅਸੀਂ ਉਹਦੇ ਉਹ ਸਾਡਾ ਆਪੇ ਅੰਸ਼ ਵੰਸ਼ ਹੈ।
ਨਾ ਗਿਣਤੀ ਨਾ ਮਿਣਤੀ ਅਪਾਰ ਹੈ ਅਸੰਖ ਹੈ।
ਨਾ ਗਿਣਤੀ ਨਾ ਮਿਣਤੀ ਅਪਾਰ ਹੈ ਅਸੰਖ ਹੈ।
ਸਦਾ ਹੀ ਬੇਅੰਤ ਹੈ।
ਬੇਅੰਤ ਹੈ।
ਅਮੀਰੀ ਦਾ ਜਾਪ ਕਰਦੇ ਨੇ, ਜਾਪ ਕਰਦੇ ਨੇ, ਓਏ ਜੋੜਦੇ ਨਹੀਂ ਧੇਲੇ। ਸਾਧੂ ਦੀ ਕਮਾਈ ਬੋਲਦੀ।
ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਬੋਲਦੀ।
ਜਿੱਥੇ ਬੈਠ ਜਾਣ ਲੱਗ ਜਾਂਦੇ ਮੇਲੇ,
ਸਾਧੂ ਦੀ ਕਮਾਈ ਬੋਲਦੀ।
ਸੰਗਤਪੁਰ ਤੋਂ ਸਾਡਾ ਪਿਆਰਾ ਵੀਰਾ, ਇਸ ਭਰਾ ਲਈ ਇੱਕ ਵਾਰ ਖੁੱਲ੍ਹ ਕੇ ਤਾੜੀਆਂ ਮਾਰਿਓ ਮੇਰੇ ਵੀਰ ਲਈ। ਡਰਾਈਵਰੀ ਚ
ਸੌਣ ਮਾੜਾ,
ਡੂੰਘੇ ਪਾਣੀ
ਨਹਾਉਣ ਮਾੜਾ,
ਰਹੀਏ ਬਚ ਮਾੜੇ ਤੇ ਬਹੁਤਾ ਵੀ ਨਹੀਂ ਮਾੜੇ ਤੇ
ਬਚ ਕੇ, ਕਰੀਦਾ ਰਹਿ ਚੰਗਾ ਵੈ, ਕਰੀਦਾ ਰਹਿ ਚੰਗਾ ਵੈ।
ਬਹੁਤਾ ਵੀ ਨਹੀਂ ਪਿੰਡ ਵਿੱਚ ਟਾਈਮ ਕੱਢ
ਲਈਏ ਹੱਸ ਹੱਸ ਕੇ, ਪਿੰਡ ਵਿੱਚ ਟਾਈਮ ਕੱਢ ਲਈਏ ਹੱਸ ਹੱਸ ਕੇ,
ਪਿੰਡ ਵਿੱਚ ਟਾਈਮ ਕੱਢ
ਲਈਏ ਹੱਸ ਹੱਸ ਕੇ।
ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ
ਸੁੱਤੇ ਵੇਖੇ ਨੇ।
ਆਇਓ ਬਾਬਾ ਜੀ। ਕਿਸਾਨਾਂ ਨੂੰ ਤੇ ਬਾਰਡਰ ਖੜ੍ਹੇ ਜਵਾਨਾਂ ਨੂੰ।
ਤੂੰਬਾ ਵੱਜਦਾ, ਓਏ ਹੋਏ ਤੂੰਬਾ ਵੱਜਦਾ।
ਤੇ ਸਜਦਾ ਕਰੇ ਕਿਸਾਨਾਂ ਨੂੰ ਤੇ ਬਾਰਡਰ ਖੜ੍ਹੇ ਜਵਾਨਾਂ ਨੂੰ।
ਤੂੰਬਾ ਵੱਜਦਾ, ਓਏ ਹੋਏ ਤੂੰਬਾ ਵੱਜਦਾ।
ਜਿਸ ਲੱਖਾਂ ਕਸ਼ਟ ਸਹਾਰੇ ਸੀ ਤੇ ਹਿੱਕ ਨਾਲ ਲਾਏ ਲਤਾੜੇ ਸੀ।
ਤੂੰਬਾ ਵੱਜਦਾ, ਓਏ ਹੋਏ ਤੂੰਬਾ ਵੱਜਦਾ।
ਜਿਸ ਚਾਰੇ ਪੁੱਤਰ ਵਾਰੇ ਸੀ, ਚਾਰੇ ਪੁੱਤਰ ਮਾਰੇ ਸੀ, ਸਜਦਾ ਕਰਦਾ ਉੱਚਲੇ ਪੀਰ ਦਾ। ਕੀ ਆਖਦਾ ਜੀ ਸੁਣਿਓ,
ਤੂੰਬਾ ਏ ਫਕੀਰ ਦਾ,
ਕੀ ਆਖਦਾ ਜੀ ਸੁਣਿਓ,
ਤੂੰਬਾ ਏ ਫਕੀਰ ਦਾ।
ਤੂੰਬਾ ਵੱਜਦਾ, ਤੂੰਬਾ ਵੱਜਦਾ।
ਓਏ ਹੋਏ, ਸਾਂਭ ਕੇ ਜੇ ਵੱਲਾ ਯਾਰਾ ਸਾਂਭੀ
ਸਾਂਭੀ ਨਹੀਂਓ ਜਾਣੀ ਬੇਈਮਾਨੀ ਯਾਰ ਦੀ। ਦੇ ਜਾਵੇ ਦੇ ਜਾ, ਦੇ ਜਾਵੇ ਦੇ ਜਾ ਕੋਈ ਨਿਸ਼ਾਨੀ ਪਿਆਰ ਦੀ।
ਦੇ ਜਾ ਕੋਈ ਨਿਸ਼ਾਨੀ ਪਿਆਰ ਦੀ ਓ।
ਉਹ ਦੇ ਜਾਵੇ ਦੇ ਜਾ
ਕੋਈ ਨਿਸ਼ਾਨੀ
ਪਿਆਰ ਦੀ। ਸੋਹਣੀ ਵਾਲਿਆ ਲੈ ਚੱਲ ਨਾਲ ਵੇ, ਡਾਚੀ ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ
ਚੱਲ ਨਾਲ ਵੇ।
ਤੇਰੀ ਡਾਚੀ ਦੇ ਗਲ ਵਿੱਚ ਟੱਲੀਆਂ ਨੀ ਮੈਂ ਪੀਰ ਮਨਾਵਣ ਚੱਲੀਆਂ।
ਤੇਰੀ ਡਾਚੀ ਦੇ ਗਲ ਵਿੱਚ ਟੱਲੀਆਂ ਵੇ ਮੈਂ ਪੀਰ ਮਨਾਵਣ ਚੱਲੀਆਂ।
ਤੇਰੀ ਡਾਚੀ ਦੀ ਸੋਹਣੀ ਚਾਲ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ।
ਡਾਚੀ ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ।
ਡਾਚੀ ਵਾਲਿਆ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ। ਕਦੇ ਵੀ
ਕੋਣੇ ਨਾਲ ਪੂੰਜੀ ਦੇ,
ਰੱਖੀਏ ਬਈ ਗੁਪਤ ਟਿਕਾਣੇ,
ਘਰ ਵਾਲੀ ਕੁੰਜੀ ਦੇ।
ਰੱਖੀਏ ਬਈ ਗੁਪਤ ਟਿਕਾਣੇ,
ਘਰ ਵਾਲੀ ਕੁੰਜੀ ਦੇ।
ਘਰ ਦੇ ਵਿੱਚ ਪਾਠ ਘਰ ਦੇ ਵਿੱਚ
ਖੁਲਾ ਕੇ, ਪਾਠ ਖੁਲਾ ਕੇ, ਚੂੜੀ ਦੇ, ਅੱਤ ਬੁਰੀ ਐ ਓ।
ਮੁਰਗੇ ਨੀ ਚੱਕੀ ਹੋਈ
ਜਿੱਦਾਂ ਹੀ ਪ੍ਰੋਗਰਾਮ ਖਤਮ ਹੋਇਆ, ਆਪਾਂ ਆਪਣੀ ਭੈਣ ਦੇ ਘਰ ਪਹੁੰਚ ਗਏ। ਉੱਥੋਂ ਪਹੁੰਚ ਗਏ ਆਪਾਂ ਬੰਗਿਆ। ਬਾਈ ਜਲੇਬੀਆਂ ਬਹੁਤ ਵਧੀਆ ਬਣਾਉਂਦਾ ਤੇ ਇਹ ਹੈਗਾ ਜੀ ਗੁਰੂ ਤੇਗ ਬਹਾਦਰ ਗੇਟ ਦੇ ਬਿਲਕੁਲ ਕੋਲ। ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ, ਆਪਣੇ ਬੰਦਿਆਂ ਦਾ ਜਿਹੜਾ ਸਾਥ ਉਹ ਦੇਣਾ ਚਾਹੀਦਾ। ਬਹੁਤ ਘੈਂਟ ਜਲੇਬੀਆਂ, ਬਹੁਤ ਜ਼ਿਆਦਾ ਸਫਾਈ ਤੇ ਬਹੁਤ ਜੈਨੂਅਨ ਰੇਟ 'ਤੇ। ਤੇ ਮੈਂ ਤੁਹਾਨੂੰ ਸੁਜੈਸਟ ਕਰਦਾ ਕਿ ਪਲੀਜ਼ ਇੱਕ ਵਾਰ ਇਸ ਬਾਈ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। 9814555359। ਤੇ ਸੰਗਤ ਦੀ ਘਰ ਵਾਪਸੀ, ਰਾਤ ਸਮੇਂ ਵੀ ਸੰਗਤ ਦਾ ਹੜ੍ਹ। ਤੇ ਆਪਾਂ ਮੈਡਮ ਨੂੰ ਲੈ ਕੇ ਘਰ ਨੂੰ ਚੱਲ ਪਏ ਤੇ ਰਾਹ ਵਿੱਚ ਜਾਂਦੇ ਆਪਾਂ ਬਣਾਈ ਵੀਡੀਓ। ਮੈਡਮ ਨੂੰ ਪੁੱਛਿਆ ਕਿੱਦਾਂ ਫਿਰ ਅੱਜ ਦਾ ਦਿਨ ਵਧੀਆ ਰਿਹਾ? ਦੋ ਤਿੰਨ ਦਿਨ ਤਾਂ ਲੰਗਰ ਦੀ ਰੋਟੀ ਖਾਧੀ, ਘਰ ਤਾਂ ਬਣਾਈ ਨਹੀਂ ਆਪਾਂ। ਤੇ ਉਹ ਆਪਣੇ ਘਰੇ ਆ ਗਏ ਜੀ ਪ੍ਰਾਹੁਣੇ। ਪ੍ਰਾਹੁਣੇ ਸੀ ਆਪਣਾ ਭਾਜੀ ਤੇ ਭਾਬੀ ਤੇ ਨਾਲ ਆ ਗਈ ਆਪਣੀ ਤਾਈ। ਇਹਨਾਂ ਨਾਲ ਵਾਅਦਾ ਕੀਤਾ ਕਿ ਆਪਾਂ ਪਰਸੋਂ ਨੂੰ ਤੁਹਾਡੇ ਘਰ ਆਵਾਂਗੇ। ਉਸ ਤੋਂ ਬਾਅਦ ਆਪਾਂ ਚੱਲ ਗਏ ਨਿਆਣਿਆਂ ਨੂੰ ਬਰਗਰ ਖਿਲਾਉਣ। ਮੁੰਡਿਆਂ ਨੇ ਬਹੁਤ ਸੇਵਾ ਕੀਤੀ, ਇਹਨਾਂ ਨੂੰ ਖਿਲਾਏ ਬਰਗਰ। ਬਰਗਰ ਖਿਲਾਏ ਆਪਣੇ ਸਿੰਮੀ ਭਰਾ ਸਾਡਾ ਦੁਬਈ ਤੋਂ ਆਇਆ ਹੋਇਆ ਉਹਨੂੰ ਤੇ ਇੰਦਰ ਤੇ ਉੱਥੇ ਕਾਂਚਾ ਜਿਹੜਾ ਮੁੰਡਾ ਉੱਥੇ ਨੇਪਾਲੀ ਹੁੰਦੇ, ਉਹਨੂੰ ਕੰਨ 'ਚ ਹੈੱਡਫੋਨ ਲਾਏ ਹੋਏ ਸੀਗੇ, ਉਹਨੂੰ ਛੇੜਦੇ ਰਹੇ 2 ਮਿੰਟ। ਤੇ ਆਪਣੇ ਮਿੱਤਰਾਂ ਕੋਲ ਪਹੁੰਚ ਗਏ। ਲਓ ਬਈ ਮਿੱਤਰੋ, ਬੱਲੇ ਬੱਲੇ ਕਰਾਤੀ, ਚੱਕ ਦਿੱਤਾ ਕੰਮ ਨੂੰ। ਲੈ ਬਈ ਉਹ ਬੱਲੇ ਤੇਰੇ। ਤੇ ਆਪਣਾ ਭਰਾ ਵਾ ਜੀ ਹਰਸ਼ ਹੁਣੀ, ਸਾਰੇ ਜਣੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ। ਤੇ ਆਪਾਂ ਪਹੁੰਚ ਗਏ ਘਰੇ। ਘਰੇ ਆ ਕੇ ਦੇਖਿਆ ਫਿਲਮ ਲੱਗੀ ਹੋਈ ਸੀ, ਰੋਟੀ ਪਾਣੀ ਖਾਧਾ ਤੇ ਖੇਡੀ ਮੈਡਮ ਦੇ ਨਾਲ ਲੂਡੋ। ਆਪਾਂ ਜਿੱਤ ਗਏ 97,000 ਰੁਪਏ ਦੀ ਸ਼ਰਤ। ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।